ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਦਾ ਮੌਸਮ ਜਿਹੜਾ ਹੈਗਾ, ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ, ਪਸ਼ੂਆਂ ਵਾਸਤੇ ਬਹੁਤ ਹੀ ਖਤਰਨਾਕ ਹੁੰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਖੂਨ ਦਾ ਟੈਸਟ ਹੈ ਜਿਹੜਾ ਸੀ ਬੀ ਸੀ ਜਿਹਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਉਹਦੀ ਕੀ ਮਹੱਤਤਾ ਹੈ, ਕਿਉਂ ਕਰਾਉਣਾ ਚਾਹੀਦਾ ਹੈ, ਕਿਉਂ ਇਹਦੀ ਜ਼ਰੂਰਤ ਹੈ ਪਸ਼ੂਆਂ ਦੇ ਵਿੱਚ। ਇਸ ਵੇਲੇ ਦੇਖੋ, ਬਹੁਤ ਸਾਰੇ ਲੋਕ ਮੈਨੂੰ ਫੋਨ ਕਰਦੇ ਆ, ਵੀਡੀਓਜ਼ ਭੇਜ ਦਿੰਦੇ ਆ ਗਾਵਾਂ ਮੱਝਾਂ ਦੀ। ਮੈਂ ਬਹੁਤੇ ਲੋਕਾਂ ਨੂੰ ਇੱਕੋ ਹੀ ਸਲਾਹ ਦਿੰਦਾ ਹੁੰਦਾ, ਚਾਹੇ ਉਹ ਪਸ਼ੂ ਬਿਮਾਰ ਹੋ ਰਿਹਾ, ਬੁਖਾਰ ਹੋ ਰਿਹਾ, ਮੈਸਟਾਈਟਸ ਹੋ ਰਹੀ ਹੈ ਜਾਂ ਹੋਰ ਕੋਈ ਸਮੱਸਿਆ ਹੋ ਰਹੀ ਹੈ, ਮਤਲਬ ਕਿ ਬੁਖਾਰ ਜਾਂ ਥਣਾਂ ਦਾ ਰੋਗ ਜਾਂ ਪਸ਼ੂ ਗੱਭਣ ਨਹੀਂ ਹੋ ਰਿਹਾ, ਵੀ ਲੋਕ ਵੀਡੀਓ ਬਣਾ ਕੇ ਭੇਜ ਦਿੰਦੇ ਆ ਜੀ ਕੀ ਹੱਲ ਕਰੀਏ, ਹਫਤਾ ਹੋ ਗਿਆ, ਦਸ ਦਿਨ ਹੋ ਗਿਆ, ਇਲਾਜ ਕਰਵਾ ਰਹੇ ਆ, ਠੀਕ ਨਹੀਂ ਹੋ ਰਿਹਾ ਪਸ਼ੂ, ਕੀ ਕਰਨਾ ਚਾਹੀਦਾ? ਤੇ ਮੈਂ ਮੇਰਾ ਇੱਕੋ ਹੀ ਜਵਾਬ ਹੁੰਦਾ ਬਹੁਤ ਸਾਰੇ ਲੋਕਾਂ ਨੂੰ ਵੀ ਸੀ ਬੀ ਸੀ ਟੈਸਟ ਕਰਾਓ। ਤੇ ਲੋਕ ਬੜੇ ਬਹੁਤੇ ਲੋਕ ਨਹੀਂ ਕਰਵਾਉਂਦੇ। ਮੈਂ ਇਹਦੇ ਬਾਰੇ ਤੁਹਾਨੂੰ ਵਿਸਤਾਰ 'ਚ ਦੱਸੂੰਗਾ ਕਿਉਂ ਕਰਵਾਉਣਾ ਚਾਹੀਦਾ। ਦੇਖੋ, ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਸਮਝਣੀਆਂ। ਪਹਿਲੀ ਗੱਲ ਇਹ ਹੈ ਵੀ ਗਰਮੀ ਦਾ ਮੌਸਮ ਜਿਹੜਾ ਹੈਗਾ, ਅੱਜ ਕੱਲ੍ਹ ਜਿਹੜਾ ਮੌਸਮ ਚੱਲ ਰਿਹਾ ਹੈ, ਇਹ 'ਚ ਚਿੱਚੜਾਂ ਦੀਆਂ ਬਿਮਾਰੀਆਂ ਗਾਵਾਂ ਨੂੰ ਵੀ ਤੇ ਮੱਝਾਂ ਨੂੰ ਵੀ ਬਹੁਤ ਦਬਲ ਕੇ ਰੱਖਦੀਆਂ। ਗਾਵਾਂ ਦੇ ਵਿੱਚ ਤਾਂ ਦੇਖਿਆ ਜਾਵੇ ਤਾਂ ਇਸ ਵੇਲੇ ਅੱਧੀਆਂ ਤੋਂ ਵੱਧ ਗਾਵਾਂ 'ਚ ਪੀਲੀਆ ਰੋਗ, ਐਨਾਪਲਾਜ਼ਮਾ ਜਿਹੜਾ ਹੈਗਾ ਤੇ ਥਲੇਰੀਆ ਦੋਗਲੀਆਂ ਗਾਵਾਂ 'ਚ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ। ਔਰ ਇਹ ਦੇਸੀ ਗਾਵਾਂ 'ਚ ਵੀ ਹੁੰਦਾ ਹੈ, ਪਰ ਦੇਸੀ ਗਾਵਾਂ ਇਹਨੂੰ ਝੱਲ ਜਾਂਦੀਆਂ, ਦੋਗਲੀਆਂ ਗਾਵਾਂ ਝੱਲਦੀਆਂ ਨਹੀਂ ਹੈਗੀਆਂ। ਮੱਝਾਂ ਦੇ ਵਿੱਚ ਸਰਾ ਰੋਗ ਬਹੁਤ ਜ਼ਿਆਦਾ ਹੁੰਦਾ ਹੈਗਾ। ਔਰ ਜਿਹੜੀ ਲਹੂ ਮੁੱਤਨ ਦੀ ਬਿਮਾਰੀ ਹੈ ਬਵੇਸ਼ੀਆ, ਉਹਦਾ ਕੋਈ ਉਹ ਨਹੀਂ ਹੈਗਾ, ਉਹ ਕਿਸੇ 'ਚ ਵੀ ਹੋ ਸਕਦਾ ਹੈਗਾ। ਜਿਹੜੀਆਂ ਇਹ ਬਿਮਾਰੀਆਂ ਨੇ, ਦੇਖੋ ਕੀ ਹੋ ਰਿਹਾ ਹੈਗਾ ਵੀ ਪਸ਼ੂਆਂ ਨੂੰ ਜਿਹੜਾ ਪੀਲੀਆ ਰੋਗ ਹੈ, ਪੀਲੀਆ ਰੋਗ ਸਾਡੇ ਐਚ ਐਫ ਗਾਵਾਂ ਦੇ ਵਿੱਚ ਬਿਮਾਰੀਆਂ ਦੀ ਜੜ੍ਹ ਮੰਨਿਆ ਜਾਂਦਾ ਹੈਗਾ। ਕੀ ਹੁੰਦਾ ਵੀ ਜਦੋਂ ਵੀ ਅੱਜ ਕੱਲ੍ਹ ਗਾਵਾਂ ਨੂੰ ਇੱਕ ਸੌ ਤਿੰਨ, ਇੱਕ ਸੌ ਚਾਰ, ਇੱਕ ਸੌ ਪੰਜ ਬੁਖਾਰ ਹੁੰਦਾ, ਤਾਂ ਮੈਂ ਲੋਕਾਂ ਨੂੰ ਅਕਸਰ ਕਹਿਣਾ ਵੀ ਪਹਿਲੇ ਦੂਜੇ ਦਿਨ ਤੁਸੀਂ ਜਿਹੜਾ ਹੈਗਾ ਸੀ ਬੀ ਸੀ ਟੈਸਟ ਜ਼ਰੂਰ ਕਰਾਓ। ਸੀ ਬੀ ਸੀ ਟੈਸਟ ਨਾਲ ਕੀ ਹੁੰਦਾ ਹੈ, ਮੇਨ ਇੱਕ ਤਾਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਇਹ ਬੁਖਾਰ ਵਾਕਈ ਗਰਮੀ ਦਾ ਬੁਖਾਰ ਹੈ ਜਾਂ ਫਿਰ ਇਹ ਬੁਖਾਰ ਜਿਹੜਾ ਹੈਗਾ ਚਿੱਚੜਾਂ ਕਰਕੇ ਹੈ। ਜੇ ਤੇਜ਼ ਬੁਖਾਰ ਹੈ ਤੇ ਖੂਨ ਦੀ ਕਮੀ ਹੋਣੀ ਸ਼ੁਰੂ ਹੋ ਗਈ ਹੈ, ਤਾਂ ਇਹਦਾ ਮਤਲਬ ਹੈ ਜਿਹੜਾ ਇਹ ਬੁਖਾਰ ਚਿੱਚੜਾਂ ਦਾ ਬੁਖਾਰ ਹੈ। ਔਰ ਇਹ 'ਚ ਆਪਣੀ ਮਰਜ਼ੀ ਨਾਲ ਨਹੀਂ, ਕਿਸੇ ਮਾਹਰ ਦੀ ਸਲਾਹ ਨਾਲ ਚਾਰ ਤੋਂ ਪੰਜ ਦਿਨ ਇਲਾਜ ਕਰਾਉਣਾ ਜ਼ਰੂਰੀ ਹੈ। ਜੇ ਖੂਨ ਬੜੀ ਤੇਜ਼ੀ ਨਾਲ ਘਟ ਰਿਹਾ, ਮੰਨ ਲਓ ਚਾਰ ਪੰਜ ਗ੍ਰਾਮ ਤੇ ਖੂਨ ਆਉਣਾ ਸ਼ੁਰੂ ਹੋ ਗਿਆ, ਤਾਂ ਇਹਦਾ ਮਤਲਬ ਕੀ ਹੈ ਵੀ ਇਹ 'ਚ ਥਲੇਰੀਆ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ।
ਹੁਣ ਦੇਖੋ ਕੀ ਹੈ, ਇਹ ਦੋ ਸੌ ਰੁਪਏ ਦਾ ਟੈਸਟ ਹੈ, ਤੁਹਾਡੇ ਪਿੰਡ ਦੀ ਕਿਸੇ ਵੀ ਲੈਬੋਰਟਰੀ ਤੋਂ, ਬੰਦਿਆਂ ਵਾਲੀ ਤੋਂ ਹੋ ਸਕਦਾ ਹੈ, ਪਸ਼ੂ ਪਾਲਣ ਵਿਭਾਗ ਦੇ ਪੋਲੀਕਲੀਨਿਕ ਜਿਹੜੇ ਹੈਗੇ ਜ਼ਿਲ੍ਹਾ ਪੱਧਰੀ ਉੱਥੋਂ ਹੋ ਸਕਦਾ ਹੈ, ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ, ਆਰ ਡੀ ਡੀ ਐਲ ਤੋਂ, ਜਲੰਧਰ ਤੋਂ, ਕਿਤੋਂ ਵੀ ਕਰਵਾ ਸਕਦੇ ਹੋ ਤੁਸੀਂ। ਪਰ ਇਹ ਟੈਸਟ ਨੇ ਤੁਹਾਨੂੰ ਬਹੁਤ ਜ਼ਿਆਦਾ ਜਲਦੀ ਸਮੇਂ ਸਿਰ ਦੱਸ ਦੇਣਾ। ਖਾਸ ਕਰਕੇ ਜਿਵੇਂ ਲਹੂ ਮੂਤਨ ਦੇ ਕੇਸ ਆਉਂਦੇ ਆ, ਲਹੂ ਮੂਤਨ ਦੇ ਕੇਸਾਂ ਦੇ ਵਿੱਚ ਇੱਕ ਦਿਨ ਦੇ ਵਿੱਚ ਜਿਹੜਾ ਖੂਨ ਹੈ ਦਸ ਗ੍ਰਾਮ ਤੋਂ ਪੰਜ ਛੇ ਗ੍ਰਾਮ ਤੇ ਆ ਸਕਦਾ। ਔਰ ਇਹੋ ਜਿਹੇ ਕੇਸ ਦੇ ਵਿੱਚ ਜੇ ਤੁਸੀਂ ਟੈਸਟ ਨਹੀਂ ਕਰਵਾਉਂਦੇ ਹੈਗੇ ਤਾਂ ਤੁਸੀਂ ਕਦੇ ਵੀ ਸਹੀ ਇਲਾਜ ਵੱਲ ਜਾਣਾ ਬਹੁਤ ਮੁਸ਼ਕਲ ਹੈ। ਗਲਤੀਆਂ ਵੱਡੀਆਂ ਵੱਡੀਆਂ ਤੋਂ ਗਲਤੀਆਂ ਹੁੰਦੀਆਂ, ਜਿਵੇਂ ਕਿ ਮੰਨ ਲਓ ਜਿਵੇਂ ਥਲੇਰੀਆ ਦਾ ਕੇਸ ਹੈ। ਥਲੇਰੀਆ ਦੇ ਕੇਸਾਂ 'ਚ ਕੀ ਹੁੰਦਾ ਵੀ ਪੰਜ ਗ੍ਰਾਮ ਤੋਂ ਘੱਟ ਜਦੋਂ ਖੂਨ ਹੋ ਜੇ, ਜੇ ਉੱਥੇ ਅਸੀਂ ਬਿਊਟਾਲੈਕਸ, ਬਿਊਪਾਰਬਾਕੌਨ ਕਿਸੇ ਵੀ ਕੰਪਨੀ ਦਾ ਹੋਵੇ ਲਾਤਾ, ਤਾਂ ਪਸ਼ੂ ਦੇ ਮਰਨ ਦੀ ਸੰਭਾਵਨਾ ਵੱਧ ਜਾਣੀ। ਹੁੰਦਾ ਕਿ ਅਕਸਰ ਮੈਂ ਦੇਖਿਆ ਵੀ ਟੀਕਾ ਲਵਾਇਆ ਤੁਸੀਂ ਵੀਹ ਤੀਹ ਐਮ ਐਲ ਜਿਹੜਾ ਇਹਦਾ ਬਿਊਪਾਰਬਾਕੌਨ ਦਾ, ਤਾਂ ਤੁਸੀਂ ਦੇਖਿਆ ਅੱਧੇ ਘੰਟੇ ਬਾਅਦ, ਘੰਟੇ ਬਾਅਦ ਗਾਂ ਮਰ ਜਾਂਦੀ ਹੈ। ਇਹ ਗਲਤੀਆਂ ਆਮ ਨੇ, ਪਰ ਪਸ਼ੂ ਪਾਲਕ ਬਹੁਤ ਵਾਰੀ ਇਹਨੂੰ ਨਾ ਸਮਝਣ ਨੂੰ ਤਿਆਰ ਨਹੀਂ ਹੁੰਦੇ ਹੈਗੇ। ਦੂਜੇ ਕੇਸ ਹੈਗੇ ਮੈਸਟਾਈਟਸ ਦੇ। ਮੈਸਟਾਈਟਸ ਦੇ ਕੇਸਾਂ ਦੇ ਵਿੱਚ ਇਹ ਲੱਭਣਾ ਬਹੁਤ ਜ਼ਰੂਰੀ ਹੁੰਦਾ ਹੈ ਵੀ ਜੇ ਪਸ਼ੂ ਦੇ ਵਿੱਚ ਜਿਹੜੀ ਮੈਸਟਾਈਟਸ ਆ ਉਹ ਕਿਤੇ ਬੱਚੇਦਾਨੀ ਦੀ ਇਨਫੈਕਸ਼ਨ ਤਾਂ ਨਹੀਂ ਹੈਗੀ। ਬੱਚੇਦਾਨੀ ਦੀ ਇਨਫੈਕਸ਼ਨ ਦੀ ਮੈਸਟਾਈਟਸ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ ਔਰ ਇਹ 'ਚ ਪੰਜ ਪੰਜ ਸੌ ਵਾਲੇ ਟੀਕਿਆਂ ਦੀ ਲੋੜ ਨਹੀਂ ਹੁੰਦੀ। ਇਹ 'ਚ ਟੀਕੇ ਬੜੇ ਸਸਤੇ ਹੀ ਚਾਹੀਦੇ ਹੁੰਦੇ ਹੈਗੇ, ਜਿਵੇਂ ਪੈਨਸਲੀਨ ਦੇ ਟੀਕੇ ਹੋ ਗਏ ਜਾਂ ਜੈਂਟਾਮਾਈਸਿਨ ਦੇ, ਪਰ ਇਹਦੇ ਵਿੱਚ ਮਾਈਫੈਕਸ ਤੇ ਰਿੰਟੋਜ ਜਾਂ ਜਿਹੜਾ ਡੀ ਐਨ ਐਸ ਹੈ ਉਹਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਦੇਖੋ ਕੀ ਹੁੰਦਾ ਹੈ, ਅਸੀਂ ਬਰੀਕੀਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਬਹੁਤ ਸਾਰੇ ਪਸ਼ੂ ਪਾਲਕ ਮੈਨੂੰ ਫੋਨ ਕਰਦੇ ਆ, ਮੈਂ ਦੇਖਿਆ ਵੀ ਅਸੀਂ ਸਲਾਹ ਤਿੰਨ ਤਿੰਨ ਚਾਰ ਚਾਰ ਬੰਦਿਆਂ ਦੀ ਲੈ ਲੈਂਦੇ ਹਾਂ, ਪਰ ਮੰਨਦੇ ਇੱਕ ਦੀ ਵੀ ਨਹੀਂ ਹੈਗੇ। ਇਹ ਇਹ ਜਿਹੜੇ ਪਸ਼ੂ ਪਾਲਕ ਨੇ, ਜਿਹੜੇ ਵਿੱਚ ਵਿਚਾਲੇ ਅਟਕੇ ਵੇ, ਜਿਨ੍ਹਾਂ ਨੇ ਅੱਧ ਪਚੱਧ ਗਿਆਨ ਇੱਧਰ ਉੱਧਰੋਂ ਹਾਸਲ ਕਰ ਲਿਆ, ਇਹ ਸਿੱਖਣ ਦੇ ਲਹਿਜੇ 'ਚ ਨਹੀਂ ਹੈਗੇ। ਇਹ ਬੰਦੇ ਕਦੇ ਵੀ ਨਾ, ਦੇਖੋ ਕੀ ਹੁੰਦਾ, ਇਹਨਾਂ ਨੇ ਥੋੜ੍ਹੀ ਬਹੁਤੀ ਡਾਕਟਰੀ ਸਿੱਖ ਲਈ ਹੈ ਲੋਕਾਂ ਨੇ, ਇਹੋ ਜਿਹੇ ਬਹੁਤ ਲੋਕ ਨੇ ਪੰਜਾਬ ਦੇ ਵਿੱਚ, ਪਰ ਇਹ ਲੋਕ ਨਾ ਆਪਣੇ ਡੰਗਰਾਂ ਦਾ ਨੁਕਸਾਨ ਜ਼ਿਆਦਾ ਕਰਾਉਂਦੇ ਆ, ਗਲਤ ਇਲਾਜ ਕਰਦੇ ਆ, ਦੂਜਿਆਂ ਨੂੰ ਗਲਤ ਸਲਾਹਾਂ ਦਿੰਦੇ ਆ। ਮੈਂ ਤੁਹਾਨੂੰ ਬਹੁਤ ਕਹੂੰਗਾ ਇਹੋ ਜਿਹੇ ਬੰਦਿਆਂ ਤੋਂ ਜਿਹੜੇ ਅੱਧੇ ਅਧੂਰੇ ਗਿਆਨ ਵਾਲੇ ਬਚ ਕੇ ਰਹੋ, ਕਿਉਂਕਿ ਮੈਂ ਅਕਸਰ ਦੇਖਦਾ ਵੀ ਇਹ ਬੰਦੇ ਨਾ ਸਹੀ ਰਸਤੇ ਕਿਸੇ ਨੂੰ ਨਹੀਂ ਪਾਉਂਦੇ, ਆਪ ਵੀ ਇਹ ਗਲਤ ਰਸਤੇ ਤੇ ਹੁੰਦੇ ਆ। ਸੋ ਦੇਖੋ ਕੀ ਹੈ, ਚਾਰ ਬਿਮਾਰੀਆਂ ਜਿਨ੍ਹਾਂ ਦੀ ਗੱਲ ਕੀਤੀ ਹੈ ਨਾ, ਪਲਾਜ਼ਮਾ, ਥਲੇਰੀਆ, ਬਵੇਸ਼ੀਆ ਤੇ ਟ੍ਰਿਪੈਨੋਜੋਮਾ, ਇਹਨਾਂ ਦੇ ਵਿੱਚ ਖੂਨ ਦੀ ਜਾਂਚ ਕਰਾਉਣੀ ਜ਼ਰੂਰੀ ਹੈ, ਕਿਉਂਕਿ ਚਾਰਾਂ ਦੇ ਵਿੱਚ ਜਿਹੜਾ ਹੁੰਦਾ ਤੇਜ਼ ਬੁਖਾਰ ਹੁੰਦਾ।
ਜਿਹੜਾ ਟ੍ਰਿਪੈਨੋਜੋਮੀਆ ਸਾਰਾ ਰੋਗ ਹੈ, ਇਹ ਅਕਸਰ ਤੁਹਾਨੂੰ ਉਹ ਮੱਝਾਂ ਦੇ ਵਿੱਚ ਮਿਲੂਗਾ ਜਿਹੜੀਆਂ ਮੱਝਾਂ ਜਾਂ ਤਾਂ ਰੂੜੀ ਘਰ ਦੇ ਨੇੜੇ ਹੋਊਗੀ ਬਿਲਕੁਲ, ਜਾਂ ਜਿਨ੍ਹਾਂ ਨੇ ਖੇਤ 'ਚ ਘਰ ਬਣਾਏ ਹੋਏ ਆ, ਔਰ ਇਹਦੇ ਵਿੱਚ ਬੁਖਾਰ ਆਉਂਦਾ ਜਾਂਦਾ ਰਹਿੰਦਾ। ਅਕਸਰ ਸਵੇਰੇ ਸ਼ਾਮ ਬੁਖਾਰ ਹੁੰਦਾ, ਦਿਨੇ ਪਸ਼ੂ ਦਾ ਬੁਖਾਰ ਜਿਹੜਾ ਹੈਗਾ ਇੰਨਾ ਜ਼ਿਆਦਾ ਨਹੀਂ ਹੁੰਦਾ। ਜਿਹੜਾ ਪੀਲੀਆ ਰੋਗ ਹੈ, ਉਹਦੇ ਵਿੱਚ ਪਸ਼ੂ ਦਿਨੋਂ ਦਿਨ ਲਿੱਸਾ ਬਹੁਤ ਜ਼ਿਆਦਾ ਹੁੰਦਾ ਜਾਂਦਾ, ਥਣਾ ਥਣ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ, ਪਸ਼ੂ ਦੀ ਬੱਚੇਦਾਨੀ ਦਾ ਬਾਹਰਲਾ ਹਿੱਸਾ ਚਿੱਟਾ ਹੋਣਾ ਸ਼ੁਰੂ ਹੋ ਜਾਂਦਾ। ਇਹ ਚੀਜ਼ਾਂ ਦੀ ਜਿਹੜੀ ਕਨਫਰਮੇਸ਼ਨ ਹੈ ਸੌ ਪਰਸੈਂਟ ਜਿਹੜੀ ਇਹਨਾਂ ਦੀ ਉਹ ਹੈ, ਉਹ ਸਿਰਫ C B C test ਤੋਂ ਹੀ ਹੋ ਸਕਦੀ ਹੈ। ਅਖੀਰ ਤੇ ਜਿਵੇਂ ਆਪਾਂ ਬੱਚੇਦਾਨੀ ਦੀ ਇਨਫੈਕਸ਼ਨ ਦੀ ਗੱਲ ਕੀਤੀ ਹੈ, ਉਹ ਵੀ ਖਾਸ ਕਰਕੇ ਜਿਹੜੇ ਤਾਜ਼ੇ ਸੂਏ ਪਸ਼ੂ ਨੇ, ਜੇ ਸੂਣ ਤੋਂ ਹਫ਼ਤੇ ਦਸ ਦਿਨ ਬਾਅਦ ਪਸ਼ੂ ਨੂੰ ਬੁਖਾਰ ਹੋ ਰਿਹਾ ਤਾਂ ਕੋਈ ਵੀ ਇਲਾਜ ਕਰਨ ਤੋਂ ਪਹਿਲਾਂ C B C test ਕਰਾਓ, ਫੇਰ ਮਾਹਰ ਨੂੰ ਦਿਖਾਓ ਤੇ ਮਾਹਰ ਦੀ ਸਲਾਹ ਨਾਲ ਇਲਾਜ ਕਰਾਓ ਤੇ ਮਾਹਰ ਦੀ ਸਲਾਹ ਮੰਨੋ। ਇਹਦੇ ਵਿੱਚ ਮੇਨ ਕੀ ਹੁੰਦਾ ਹੈਗਾ ਵੀ ਜਿਹੜੇ ਪਸ਼ੂਆਂ 'ਚ ਬੱਚੇਦਾਨੀ ਦੀ ਇਨਫੈਕਸ਼ਨ ਹੁੰਦੀ ਹੈ, ਉਹਦੇ ਨਾਲ ਮੈਸਟਾਈਟਸ ਹੋ ਜਾਂਦੀ ਹੈ, ਉਹਨਾਂ 'ਚ ਗੱਭਣ ਰਹਿਣ ਦੇ ਚਾਂਸ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਹੈਗੇ। ਸੋ ਇਸ ਕਰਕੇ ਜਿਹੜਾ ਇਹ ਜਿਹੜੇ ਟੈਸਟ ਨੇ, ਹੁਣ ਜਿਹੜਾ ਵਿਗਿਆਨਕ ਯੁੱਗ ਹੈ, ਹੁਣ ਇਹ ਚੀਜ਼ਾਂ ਨਾਲ ਨਹੀਂ ਪਤਾ ਲੱਗਦਾ ਸਾਨੂੰ ਇਹ ਚੀਜ਼ਾਂ ਤੋਂ ਬਿਨਾਂ। ਤੀਜੀ ਜਿਹੜੀ ਸਮੱਸਿਆ ਆਉਂਦੀ ਹੈ ਬਹੁਤ ਜ਼ਿਆਦਾ, ਦੇਖੋ ਖਾਸ ਕਰਕੇ ਦੋਗਲੀਆਂ ਗਾਵਾਂ 'ਚ ਲੰਗੜੇਪਨ ਦੀ। ਲੰਗੜੇਪਨ ਦੇ ਵਿੱਚ ਕੀ ਹੁੰਦਾ ਹੈ ਵੀ ਅਕਸਰ ਤੇਜ਼ਾਬੀ ਮਾਦਾ ਜਿਹੜਾ ਹੁੰਦਾ, ਪੇਟ ਦਾ ਤੇਜ਼ਾਬੀਪਨ ਹੋ ਗਿਆ, ਐਂਡੋਟੌਕਸਿਨ ਨਿਕਲਦੇ, ਜਿਹੜੇ ਜ਼ਹਿਰੀਲੇ ਤੱਤ ਨਿਕਲਦੇ ਆ, ਉਦੋਂ ਬਾਅਦ ਪਸ਼ੂ ਨੂੰ ਨਮੋਨੀਆ ਹੋ ਜਾਂਦਾ ਹੈਗਾ, ਲਿਵਰ ਦੇ ਵਿੱਚ ਜਿਹੜੇ ਅਬਸੈਸ ਬਣ ਜਾਂਦੀ ਹੈ, ਫੋੜੇ ਬਣ ਜਾਂਦੇ ਹੈ। ਉਹਦੇ ਵਿੱਚ ਵੀ ਜਿਵੇਂ ਹੁਣ ਸਾਡੇ ਕੋਲ ਕੇਸ ਆਉਂਦੇ ਆ ਬਹੁਤ ਜ਼ਿਆਦਾ, ਜਿਹੜੇ ਲੋਕ ਸਾਨੂੰ ਪੁੱਛਦੇ ਆ ਵੀ ਲੰਬੇ ਸਮੇਂ ਤੋਂ ਪਸ਼ੂ ਪੈਰਾਂ ਤੋਂ ਲੰਗੜਾ ਰਿਹਾ, ਠੀਕ ਨਹੀਂ ਹੋ ਰਿਹਾ ਬਾਰ-ਬਾਰ, ਇਹ ਅਕਸਰ ਜਿਹੜੇ ਹੁੰਦੇ ਆ ਇਹਨਾਂ ਦੀ ਕਨਫਰਮੇਸ਼ਨ ਵੀ ਇਹਨਾਂ ਦਾ ਪੱਕਾ ਪਤਾ ਵੀ ਵਾਕਈ ਲਿਵਰ ਦੀ ਪ੍ਰੋਬਲਮ ਹੈ, ਉਹ C B C test ਤੇ ਲਿਵਰ ਟੈਸਟ ਤੋਂ ਹੀ ਹੋ ਸਕਦੀ ਹੈ। ਦੇਖੋ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੀਜ਼ਾਂ ਵਿਸਤਾਰ 'ਚ ਦੱਸਣੀਆਂ ਬਹੁਤ ਵਾਰੀ ਸੰਭਵ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਦਾ ਗਲਤ ਇਸਤੇਮਾਲ ਹੋਣ ਦਾ ਹੀ ਬਹੁਤ ਡਰ ਰਹਿੰਦਾ। ਕਿਉਂਕਿ ਮੈਂ ਦੇਖਦਾ ਬਹੁਤ ਸਾਰੇ ਪਸ਼ੂ ਪਾਲਕਾਂ ਨਾਲ ਗੱਲ ਕਰਕੇ ਮੈਨੂੰ ਪਤਾ ਲੱਗਦਾ ਵੀ ਲੋਕ ਕਈ ਵਾਰ ਇਹਨਾਂ ਚੀਜ਼ਾਂ ਨੂੰ, ਸੋ ਮੈਂ ਇਹੀ ਕਹੂੰਗਾ ਜਿਹੜਾ ਇਲਾਜ ਹੈ, ਤੁਸੀਂ ਪਹਿਲੀ ਗੱਲ ਹੈ ਜਦੋਂ ਬੁਖਾਰ ਦੇ ਕੇਸ ਆਉਂਦੇ ਆ C B C test ਕਰਾਓ, ਮੈਸਟਾਈਟਸ ਦੇ ਕੇਸ ਆਉਂਦੇ ਉਦੋਂ C B C test ਕਰਾਓ, ਪਸ਼ੂਆਂ ਦਾ ਲੰਗੜਾਪਣ ਜਦੋਂ ਨਹੀਂ ਜਾ ਰਿਹਾ ਉਦੋਂ C B C test ਕਰਾਓ, ਤੇ ਇਹ ਟੈਸਟ ਆਪਣੇ ਮਾਹਰ ਨੂੰ ਦਿਖਾ ਕੇ ਮਾਹਰ ਦੇ ਮੁਤਾਬਕ ਇਲਾਜ ਕਰਾਓ। ਡਾਕਟਰੀ ਜਿਹੜੀ ਹੈਗੀ ਉਹ ਇੰਨਾ ਸਿੱਧਾ ਪੱਧਰਾ ਕੰਮ ਨਹੀਂ ਹੈਗਾ ਜਿੰਨਾ ਸਾਨੂੰ ਲੱਗਦਾ ਹੈ। ਸਾਡੇ ਪਸ਼ੂ ਪਾਲਣ ਵਿਭਾਗ ਦੇ ਬਹੁਤ ਜ਼ਿਆਦਾ ਮਾਹਰ ਹੈਗੇ, ਹਰ ਜ਼ਿਲ੍ਹੇ ਦੇ ਵਿੱਚ ਮਾਹਰ ਸਾਡੇ ਉਪਲਬਧ ਨੇ, ਉਹਨਾਂ ਨਾਲ ਸਲਾਹ ਕਰਕੇ ਤੁਸੀਂ ਇਲਾਜ ਕਰੋ, ਫਿਰ ਤੁਹਾਨੂੰ ਵੀ ਸਮਝ ਆਉਣਾ ਸ਼ੁਰੂ ਆ ਜਾਊਗਾ ਵੀ ਕਿੱਥੇ ਗਲਤੀ ਹੋ ਰਹੀ ਹੈ, ਕਿੱਥੇ ਅਸੀਂ ਠੀਕ ਹਾਂ, ਕਿੱਥੇ ਗਲਤ ਹੈ। ਬਾਕੀ ਅਖੀਰ ਤੇ ਇਸ ਮੌਸਮ ਦੇ ਵਿੱਚ ਬਫਰ, ਲਾਈਵ ਯੀਸਟ, ਟੌਕਸਿਨ ਬਾਈਂਡਰ ਤੇ ਮਿਨਰਲ ਮਿਕਸਚਰ, ਇਹਨਾਂ ਦਾ ਸੰਤੁਲਨ, ਇਹਦੇ ਨਾਲ ਕਾਲਾ ਨਮਕ, ਇਹਨਾਂ ਪੰਜਾਂ ਚੀਜ਼ਾਂ ਦਾ ਸੰਤੁਲਨ ਯਕੀਨੀ ਬਣਾਓ, ਕਿਉਂਕਿ ਜਿੰਨੇ ਮਸਲੇ ਅਸੀਂ ਦੇਖ ਰਹੇ ਹਾਂ ਸਾਰੇ ਇਸ ਮੌਸਮ 'ਚ, ਉਹ ਖੁਰਾਕ ਦੇ ਮਸਲੇ ਹੀ ਹੈ, ਉਹ ਖੁਰਾਕ ਨਾਲ ਹੀ ਹੱਲ ਹੋਣੇ ਆ, ਉਹ ਦਵਾਈਆਂ ਨਾਲ ਹੀ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।